ਕੱਲ੍ਹ ਵੱਲ ਕੁਝ ਨਹੀਂ ਹੋਈ ਮੈਂ ਤਾਂ ਬਈ ਸੋ ਰੋਡ ਤੇ ਸੈਰ ਕਰ ਰਿਆ ਸੀਗਾ ਮੈਂ ਆਇਆ ਤਾਂ ਵੇਖਿਆ ਪਏ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਝ ਤੋਂ ਜਦੋਂ ਬਈ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨਾਂ ਪਹਿਲਾਂ ਇਹਨਾਂ ਸ਼ਾਇਦ ਤਰ੍ਹਾਂ ਹੋਟਲ ਰੈਂਟ ਤੇ ਲਿਆਏ ਇਕੱਠੇ ਲਿਆ ਹੋਇਆ ਸੀ ਸ਼ਾਇਦ ਇਹਨਾਂ ਨੂੰ ਪਹਿਲਾਂ ਹੀ ਲਗੜ-ਠੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਇਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣ ਗਏ ਨੇ ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਹੋ ਗਿਆ ਮੈਂ ਹੋਟਲ ਦੇ ਨੇ ਇਹ ਇਹ ਨਾ ਬੇਵੇਕ ਆ ਹਮਾ ਚੱਲਦਾ ਹਮਾ ਚੱਲਦਾ ਬੇਟੀ ਇਹ ਕਿੰਨੇ ਕ ਬੰਦੇ ਜਿਹਨਾਂ ਨੇ ਲਾਇਆ ਪਈ ਉਹਨੇ ਭਾਈ ਰੋੜ ਤੇ ਜੋ ਸੁਣੇ ਮੈਂ ਇੱਥੇ ਗੱਲੀ ਚੱਕਰ ਲਾ ਰਹੇ ਹੈਗੇ ਮੈਨੂੰ ਜੋ ਰੋੜ ਤੇ ਸੁਣਿਆ ਕਿ ਦੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਤੇ ਅੰਦਰੋਂ ਲੈ ਕੇ ਖਿੱਚ ਕੇ ਇਹ ਮੈਨੂੰ ਨਹੀਂ ਭਾਈ ਪਤਾ ਇਹ ਹੁਣ ਉਹ ਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ ਯਾਰ ਵਗੈਰਾ ਵੀ ਗਈ ਹੋਣਾ ਨਹੀਂ ਸੋਚੀ ਹੈ ਕਿ ਦੇ ਦਰਤਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ ਕੁਛ ਸੀਸੀ ਵਗੈਰਾ ਦਾ ਗੱਡਾ ਤੇ ਇੱਥੇ ਉੱਠਦੀ ਆ ਸੀਸੀ ਉਹਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ ਜੇ ਕੋਈ ਅੰਦਰ ਗ ਨੇ ਵੀ ਰੋੜ ਤੇ ਇਥੇ ਮੁੰਡਾ ਮਲਾਜ ਉਹਨਾਂ ਸੈਰ ਕਰਨ ਦੇ ਗਲੀ ਦੇ ਨੂੰ ਘੁੰਮ ਕੇ ਅਗਲੀ ਗਲੀ ਆਉਂਦੇ ਇਥੇ ਮੋੜ ਤੇ ਮੈਂ ਕਿ ਰਸ਼ ਬੜਾ ਲੱਗਾ ਹੋਇਆ ਹੈ ਤਾਂ ਜਦੋਂ ਅੱਗੇ ਦੇਖਿਆ ਤਾਂ ਮੈਂ ਕਿ ਕੋਈ ਕੋਈ ਬੰਦਾ ਆਪਣਾ ਨਹੀਂ ਉਹ ਵੇਖਿਆ ਤਾਂ ਅਗੇ ਹੀ ਲੰਮੇ ਪਿਆ ਹੋਇਆ ਸੀ ਉਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚੀ ਦਿੱਤੀ ਉਹਦੇ ਬਾਰੇ 108 ਤੇ ਫੋਨ ਕੀਤਾ ਹੈ ਉੱਤੇ ਕੰਟਰੋਲ ਰੂਮ ਤੇ ਖੁਦ ਫੋਨ ਕੀਤਾ ਨਹੀਂ ਆ ਗਿਆ ਮਲਾਜ ਮਲਾਜ ਨੂੰ ਦੋ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਕਿ ਜੋ ਦੀ ਵਾਈਫ ਦੇ ਬੰਨਾਂ ਦੇ ਉਹਦੀ ਘਰ ਵੀ ਦੋ ਚੱਕਰ ਜੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਅਧਿਕਾਰੀ ਵੀ ਆਇਆ ਜਾਂ ਕੱਲੇ ਪੀਸੀਆਰ ਵਾਲੇ ਨਹੀਂ ਕ ਇਸ ਤੋਂ ਸਰਕਾਰੀ ਹਸਪਤਾਲ ਵਿੱਚ ਭੇਜਿਆ ਗਿਆ ਉਹ ਮਤਲਬ ਪਰਚੇ ਦਾ ਕੰਮ ਹੈ ਜੀ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਇਹ ਨਹੀਂ ਸੋਚਿਆ ਕਿ ਕਿਦਾਂ ਕਦੇ ਕੰਦੇ ਮਾੜਾ ਨਾ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਵਿੱਚ ਹੈ ਨਹੀਂ ਨਾ ਗੁੰਡਾਗਰਦੀ ਇੰਨੀ ਕਿਵਦੀ ਸ਼ਹਿਰ ਇਹ ਜਿਹੜਾ ਕੋਈ ਇੱਕ ਦੂਜੇ ਨੂੰ ਮਰਜੀ ਆ ਕੇ ਵੱਢੀ ਜਾ ਰਹੇ ਭਿੰਗ ਨੇ ਕੋਈ ਜੇ ਕੋਈ ਗੱਲ ਕਰਦੀ ਤੇਰੀ ਕੋਈ ਗੱਲ ਬਈ ਉਹਦੇ ਇਥਲਾ ਤਰਕਾਜ਼ੀ ਉਠਾਣੇ ਜਦੋਂ ਦੋ ਚਪੇੜਾ ਮਾਰ ਲੂ ਕੋਈ ਲਤਵਾ ਟੁੱਟ ਕੇ ਪਾਹੇ ਜੀ ਕਰਦਾ ਉਹਦੇ ਟੱਪਰੇ ਦੇ ਵਿੱਚ ਗਿਆ ਨਾ ਉਹਦੇ ਉਹਨੇ ਜੋਕ ਮਾਣਾ ਉਹੀ ਖਾਣਾ ਭਾਜੀ ਮੈਂ ਗੁਰਦਾਪੁਰੋਂ ਇੱਦੋਂ ਆ ਮੇਰੇ ਹੁੰਦਾ ਬੰਦਾ जख्मी ਉਹਨੇ ਕਹੇ ਪੰਜ ਛੇ ਬੰਦੇ ਆਏ ਨੇ ਮੈਨੂੰ ਅੰਦਰ ਕੁਹੀਸ਼ੇ ਖੜਿਆ ਡਰਾੜ ਉਹਨੂੰ ਕੋ ਟੈਂਸ਼ਨ ਫੋਟੇ ਡਰਾੜੀ ਉਹਨੇ ਮੇਰੇ ਮੋਢੇ ਮਾਰਾ ਵਾ ਫਿਰ ਮੇਰੇ ਲੱਤ ਮਾਰਿਆ ਵਾ ਤੇ ਮਾਰ ਕੇ ਐਕਟਰ ਦੇ ਆਏ ਦੂਤਲ ਮੰਦਿਰ ਤੇ ਸ਼ੇਰ ਬੰਦੀ ਕਿੰਝ ਚੱਲ ਜਿਆ ਜੋ ਮੈਨੂੰ ਪਰਾ ਲਗਾ ਵਾ ਤੇ ਉਹਰੇ ਘਰ ਦੇ ਸਾਰਾ ਪਾਸਾ ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੀ ਜਿਆ ਮਾਰੀ ਜਣੰਦਾ ਉਹ ਕੁਹੀਸ਼ੇ ਦਿੰਦਾ ਤੇ ਕੋਈ ਜਾਣਦਾ ਜਣਦਾ ਕਿ ਇਹਨੇ ਕੋਈ ਝਗੜਾ ਹੀ ਨਾ ਦਾ ਇਹ ਵੀ ਆਈ ਤੋਂ ਉਹ ਬਚ ਗਈ ਜਿਹੜੀ ਘਰ ਚੋਂ ਸਾਰਾ ਪਤਾ ਭਈ ਜਿਹੜੇੁੰ ਬੰਦੇ ਆਏ ਨਹੀਂ ਪਰ ਛਰੇ ਆਂ ਗੁੰਡਾ ਦਰਦੀ ਹੋਈ ਆ ਛਰੇ ਆਂ ਗੁੰਡਾ ਦਰਦੀ ਹੋਈ ਆ ਹਾਂ ਬਾਬਾ ਕੀ ਦੋਗਦੀ ਘਟਨਾ ਸਾਰੀ ਇਹ ਜੀ ਮੈਂ ਤੇ ਅੱਧਾ ਘੰਟਾ ਹੋਇਆ ਮੈਂ ਇਥੋਂ ਆ ਰਿਹਾ ਸੀ ਨਾਲ ਕੇ ਵੇਖਿਆ ਉਹ ਕਹਿੰਦੇ ਮੈਨੂੰ ਮਾਰ ਕੇ ਦਰਵਾਜ਼ੇ ਉੱਤੇ ਅੰਨੇ ਵਾਰ ਮਾਰ ਰੇਂ ਡਾਰ ਲਹੂ ਨਾਲ ਲਹੂ ਨਾਲ ਲੱਤਾਂ ਦੀ ਕੰਮ ਨਹੀਂ ਮੋਟੇ ਹੀ ਵਟਿਆ ਬਣਨਾਗਾ ਅੱਛਾ ਹਾਂ ਲੱਤਾਂ ਤੇ ਮੋਟੇ ਦੀ ਮੋਟੇ ਲੱਤਾਂ ਦੀ ਕੰਮ ਨਹੀਂ ਕਰਦੀ ਉਹ ਕਹਿੰਦੇ ਵੀ ਲੱਤ ਮੇਰੀ ਵਾਢੀ ਸੀਗਾ ਮੇਰੀ ਜਾਨ ਨਿਕਲਦੀ ਲਹੂ ਵਗ ਰੋ ਹਟਣੀ ਜਾ ਮੋਟੇ ਹੀ ਥੋ ਓਟਾ ਦੇ ਵ ਜਿਹਦਾ ਜਿਹਦਾ ਮਾਰੀ ਜਿਹੜਾ ਨਾ ਛੜਿਆ ਉਹਨਾਂ ਨੇ ਡਰਾਟ ਮਾਰੀ ਨਹੀਂ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨਹੀਂ ਨੇਰ ਗੱਦੀ ਪਈ ਹੈ ਦਿਨੇ ਤੋਂ ਪਹਿਰੇ ਕੰਮ ਹੋਇਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਪਲਗਾ ਝੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਡਰਾਟ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਪਹੁੰਚਾਇਆ ਜੋ ਵੀ ਅਗਲੇ ਆਏ ਉਹਨੂੰ ਕੋਈ ਕਾਰਵਾਈ ਕੀਤੀ ਹੋएगी ਕਿਹੜੀ ਜਰਾ ਜਿਹੜੀ ਬੱਜੀ ਹੈ ਇਹ ਆਪਣੇ ਸੰਗੋਪਾ ਰੋਡ ਵੱਜਦਾ ਜੀ ਜੇ ਚੱਲ ਗਏ ਚੱਲ ਬੰਦੇ ਦਾ ਪਹੁੰਚਾਈ ਹੈ ਮੇਰ ਚੰਦਰ ਰੋੜ ਜੰਮੀ ਬੰਦੇ ਦਾ ਪਛਾਣ ਜੀ ਤੁਹਾਨੂੰ ਇਹ ਕਿਵੇਂ ਪਤਾ ਲੱਗਾ ਤੁਹਾਨੂੰ ਆਹ ਫੋਨ ਕਟੋਰਮ ਤੋਂ ਫੋਨ ਆਇਆਗਾ ਹੋ ਸਕਦਾ ਕਿਨੇ ਇੱਕ ਕਿਨੇ ਜੰਮੀ ਹੋਏ ਮੁੰਡੇ ਇੱਕ ਕੋਈ ਇੱਕ ਕੋਈ ਹੋਇਆ ਦੂਜੇ ਪਤਾ ਹੀ ਕੋਣੀ ਮੁੰਡੇ ਕਿੰਨੇ ਨਹੀਂ ਆ ਜੀ ਪਤਾ ਲੱਗ ਗਿਆ ਤੇ ਮੁੰਡਾ ਜਖਮੀ ਕਿੰਨਾ ਜਖਮੀ ਹੋਇਆ ਜੀ ਲੱਤ ਤੇ ਛੱਟ ਲੱਗੀ ਉਹਦਾ ਆ ਗਿਆ ਹੈ ਹਸਪਤਲ ਗਿਆ ਕਿੰਨੇ ਮੁੰਡੇ ਹਸਪਤਲ ਪਹੁੰਚਾ ਤਾ ਹਾਂ ਜੀ